ਜੀ। ਇੱਕ ਤਾਜ਼ੀ ਸੂਈ ਆ ਬਾਈ, ਬੱਚਾ ਕਰਮ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ। ਇੱਕ ਗੱਭਣ ਆ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਬਹੁਤ ਵਧੀਆ ਜੀ।
ਵਧੀਆ ਚੱਲੀ ਜਾਂਦਾ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਾ ਰਹਿ ਗਿਆ, ਸਲਾਬਤਪੁਰਾ ਵੀ ਨੇੜੇ ਰਹਿ ਗਿਆ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਅੱਜ ਸੁਬਾਹ ਹੀ ਸੂਈ ਹੈ ਜੀ।
ਸੁਬਾਹ ਸੂਈ ਆ।
ਹਾਂਜੀ।
ਜੇਰ ਪੈ ਗਈ ਬਾਈ ਇਹਦੀ?
ਹਾਂ, ਜੇਰ ਪੈ ਗਈ ਆ ਪਈ ਬੱਠਲ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ?
ਵੱਛੀ ਦੇਤੀ।
ਵੱਛੀ ਬੜੀ ਚੰਗੀ ਹੈ ਨਾ,
ਹਾਂ, ਏਅਰ ਸ਼ਹਿਰ ਚ ਹੀ ਆਪ ਪੈਂਦੀ ਹੈ ਥੋੜੀ ਥੋੜੀ, ਤੇ ਨਾਲ ਵੱਛੀ ਵੀ ਉਵੇਂ ਏਅਰ ਸ਼ਹਿਰ ਦੀ ਜਾ ਗਈ।
ਕਿਆ ਬਾਤ ਆ। ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ, ਫੁੱਲ ਬਰੀਡ ਦੀ ਵੱਛੀ ਨੂੰ ਜਨਮ ਦਿੱਤਾ।
ਹਾਂ, ਪੂਰੀ ਹਾਈਟ ਹੁੱਟ ਪੂਰੀ ਹੈ ਜੀ ਹੁਣ।
ਖੈਰ ਵੈੜ ਆਪ ਵੀ ਚੰਗੀ ਆ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ।
ਹਾਂਜੀ।
ਲੇਵਾ ਦੇਖੋ, ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ।
ਥਾਨ ਥੂਨ ਬਾਕੀ ਕਿੰਨੇ ਸੋਹਣੇ ਲੱਗੇ।
ਕਿੰਨਾ ਕੁ ਬੋਲਾ ਬਾਈ ਨੇ ਕੱਢਿਆ?
ਬੋਲਾ 4 ਕਿਲੋ ਕੱਢੇ ਜੀ, ਉਹ ਵੱਛੀ ਨੂੰ ਪਿਆ ਤਾ ਜੀ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਉਹਨਾਂ ਨੇ 20 ਕਿਲੋ ਕਿਹਾ ਜੀ, 20 ਮੰਨ ਕੇ ਆਪਾਂ ਲਈ ਸੀ।
ਲੇਵਾ ਬਹੁਤ ਆ ਹਨਾ, ਥਾਣ ਦੇਖ ਮੱਝਾਂ ਵਰਗਾ ਮੋਟਾ ਮੋਟਾ ਗੁੱਲੇ ਵਾਲਾ ਥਣ ਲੱਗਿਆ।
ਹਾਂਜੀ, 20 ਕਿਲੋ ਦੁੱਧ ਪਿਆ ਜੂ। ਥਾਣ ਬਾਕੀ ਮੱਝਾਂ ਵਰਗਾ ਮੋਟਾ ਮੋਟਾ ਜੀ। ਬਾਕੀ ਦੁੱਧ ਵੀ ਸੰਘਣਾ ਪਾਊ, ਥੋੜੀ ਕ੍ਰਾਸ ਆ ਇਹ।
ਚਵਾਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਮੋਟੀ ਧਾਰ ਦੀ।
ਇੱਕ ਨੰਬਰ ਹੈਗੀ। ਠੀਕ ਆ, ਲੈ ਪੂਰੀ ਵਿੱਥੀ ਤੇ ਥਣ, ਕੱਲਾ ਕੱਲਾ ਥਣ, ਲੇਵਾ ਮਗਰ ਮੂਹਰਲਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਫੁੱਲ ਬਰੀਡ ਆ, ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ, ਬੱਚਾ ਮਗਰ ਵੱਛੀ ਆ, ਦੋ ਨਗ ਮਿਲ ਜਾਣੇ ਆ। ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬੈੜ ਬਹੁਤ ਚੰਗੀ ਆ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਥਣ ਲੇਵਾ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ, ਫੁੱਲ ਬਰੀਡ ਆ ਬਾਈ। ਜਿਵੇਂ ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰਹੂ ਕਿ ਨਹੀਂ ਬਾਈ?
ਹਾਂ, ਪੂਰੀ ਕਾਮਯਾਬੀ, ਦੁੱਧ ਸੰਘਣਾ ਪਾਊ ਜੀ।
ਦੁੱਧ ਵੀ ਸੰਘਣਾ ਦਊ, ਬਰੀਡ ਵੀ ਫੁੱਲ ਆ, ਦੁੱਧ ਦਿਊ ਵੀ ਚੰਗਾ ਬਾਈ, ਠੀਕ ਹੈ ਕਿ ਨਹੀਂ? ਤੇ ਮੁੱਲ ਕੀ ਹੈ ਵੀਰੇ ਜਾਇਜ਼ ਜਾਣਾ?
65 ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਬਾਈ, 65,000 ਰੁਪਈਆ ਮੁੱਲ ਆ ਤੇ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ। ਦੁੱਧ 20 ਕਿਲੋ ਰਾਹ ਹੋਣਾ ਪਿਆ ਜੂ ਜੀ।
ਬੈੜ ਚੰਗੀ ਆ, ਮੁੱਲ ਜਾਇਜ਼ ਆ, ਧਾਰਾਂ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ।
ਬਾਕੀ ਧਾਰਾ ਮਾਰ ਕੇ ਵਿਖਾ ਦਿੰਦੇ।
ਤਾਂ ਨਾ ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਜਿਵੇਂ ਮਰਜ਼ੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਪੂਰੀ ਹੈ।
ਲੈ ਚੋਣ ਚੰਗਾ ਹਨਾ ਬਾਈ।
ਹਾਂਜੀ, ਚੋਰ ਬਹੁਤ ਸੋਹਣਾ।
ਮਗਰਲੇ ਥਣਾਂ ਤੋਂ ਵੀ ਮਾਰ ਦੋ ਬਾਈ ਚਵਾਈ। ਲੈ ਬਈ ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਠੰਡੀ ਫੁੱਲ ਆ ਕਰਮ ਵਾਲੀ। ਲੇਵਾ ਬਹੁਤ ਚੰਗਾ, ਬਾਕੀ ਫੈਂਡ ਫੁੱਲ ਹੋਣੀ, ਗਰਮੀ ਗੁਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ।
ਹਾਂਜੀ।
ਤੇ ਸੂਈ ਸਵਾਈ ਬੱਚਾ ਮਗਰ ਵੱਛੀ ਆ ਬਾਈ, ਵੱਛੀ ਵੀ ਬਹੁਤ ਚੰਗੀ ਆ ਬਾਈ। ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਬਸ 4 ਕੁ ਦਿਨ ਜੀ।
4 ਕੁ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਾ ਜੂ 15-16 ਕਿਲੋ ਜੀ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਆਰਡਰ ਬਹੁਤ ਸੋਹਣਾ ਤਿਆਰ ਕਰਦੇ ਹੁੰਦੀ ਆ।
ਬਾਕੀ ਥਾਂ ਤੁਹਾਨੂੰ ਬਹੁਤ ਸੋਹਣਾ ਜੀ।
ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਇਹ ਵੀ ਸੇਮ ਆ ਬਾਈ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ।
ਹਾਂ, ਸੇਮ ਹੀ।
ਤੇ ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਹੋਊ।
ਗਰਮੀ ਰਹਿਤ ਹੈ ਜੀ।
ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਗਾ। ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਮੁੱਲ 53 ਦੀ ਦੇ ਦਾਂਗੇ।
53,000 ਰੁਪਏ, ਮਾਣ ਤਾਣ ਹੋ ਜੂ?
ਹਾਂ, ਥੋੜਾ ਘਣਾ ਕਰ ਦਾਂਗੇ, ਮੁੱਲ ਤਾਂ ਭਲਾ 60 ਵੀ ਕਰ ਲਈਏ।
ਠੀਕ ਆ ਬਾਈ।
53 ਚ ਥੋੜਾ ਘਣਾ ਮਾਣ ਤਾਣ ਕਰ ਦਾਂਗੇ।
ਮੁੱਲ ਜਮਾ ਜਾਇਜ਼ ਆ, ਮੁੱਲ ਕਰਾਉਣਾ ਬਾਈ ਕਹਿੰਦਾ 60 ਕਰਾ ਲਓ, 53,000 ਦੀ ਵੈੜ ਦੇ ਦਿਆਂਗੇ, ਫੇਰ ਵੀ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਕੱਲੀ ਕੱਚੀ ਕੱਚੀ।
ਬਾਕੀ ਕ੍ਰੋਸ ਅੰਗ, ਦੁੱਧ ਵਧੀਆ ਸੰਘਣਾ ਪਾਉਣਗੇ।
ਠੰਡੀ ਠੁੰਡੀ ਵੀ ਚੰਗੀ ਆ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਓਕੇ ਆ ਬਾਈ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।